ਸਤਿ ਸ੍ਰੀ ਅਕਾਲ ਜੀ। ਲਓ ਜੀ, ਪਾਰਕ ਦੀ ਵੀ ਹੁਣ ਵਾਰੀ ਲਿਆਈਏ ਕੱਲ੍ਹ ਪਰਸੋਂ ਨੂੰ, ਕਿਉਂਕਿ ਪਿਛਲੀ ਵਾਰੀ ਅਸੀਂ 11 ਕੁ ਤਰੀਕ ਨੂੰ ਸਬਜ਼ੀਆਂ ਲਾਈਆਂ ਤੀਆਂ ਉਰੇ। ਬਹੁਤ ਵਧੀਆ ਗੋਭੀ ਗੂਭੀ ਹੋ ਗਈ ਸੀ। ਕੱਲ੍ਹ ਪਰਸੋਂ ਨੂੰ 11-12 ਹੋ ਗਈ। ਹੁਣ ਤਾਂ ਮੌਸਮ ਸਾਫ਼ ਹੋ ਗਿਆ, ਹੁਣ ਤਾਂ ਮੀਂਹ ਦੀ ਸੰਭਾਵਨਾ ਦਿਖਦੀ ਨਹੀਂ ਕੋਈ। ਪਰ ਕੱਖ ਨੇ ਬੱਸ ਕਰਾਈ ਪਈ ਆ, ਦੇਖ ਲਓ, ਇੰਨਾ ਹੋ ਗਿਆ ਬਰਸਾਤ ਕਰਕੇ, ਬਹੁਤ ਜ਼ਿਆਦਾ। ਚਲੋ ਕੋਈ ਨਹੀਂ, ਕਰਦੇ ਇਹਨੂੰ ਸਾਫ਼ ਸੂਫ, ਫਿਰ ਲਾਉਂਦੇ ਆ ਸਬਜ਼ੀਆਂ 2-4 ਦਿਨ ਚ। ਬਾਕੀ ਜਿਹੜੀ ਹੁਣ ਮੱਕੀ ਲੱਤੀ ਵੀ ਆਪਾਂ ਨੇ ਮੁੱਲ, ਉਹ ਵੀ ਹਾਈ ਸੁੰਡੀ ਓ ਬਹੁਤ ਪੈ ਗਈ ਜੀ, ਜਿਹੜੀ ਕੁੱਕੜੀ ਆ। ਮੈਂ ਕਹਿੰਦਾ ਹੁਣ ਉਹ ਡੰਗਰਾਂ ਨੂੰ ਖਰਾਬ ਕਰੂੰਗੀ, ਹਲੇ ਪਈ ਖਾਸੀ ਆ, ਤਾਂ ਲੱਤੀ ਵੀ ਆਪਾਂ ਨੇ। ਇਹਦੇ ਵਿੱਚ ਸੁੰਡੀ ਓ ਬਹੁਤ ਹੁਣ ਕਰੇ ਕਿਆ, ਮੈਨੂੰ ਐਂ ਲੱਗਦਾ ਪੈਣਾ ਵੀ ਇਹ ਪੌਣੀ ਛੱਡਣੀ ਪੈਣੀ ਅੱਧ ਵਿਚਾਲੇ ਬਈ, ਇੰਨੀ ਜ਼ਿਆਦਾ ਏ। ਬਾਕੀ ਦੇਖਦੇ ਆ, ਹਾਲ ਦੀ ਘੜੀ ਤਾਂ ਕੋਈ ਚੱਕਰ ਨਹੀਂ, ਡੰਗਰ ਠੀਕ ਹੈ। ਜੇ ਕੋਈ ਬਿਮਾਰ ਹੁੰਦਾ ਤੇ ਫਿਰ ਤਾਂ ਬਦਲ ਬੰਦੇ ਕਰਨੀ ਪੈਣੀ ਹੈ ਜਿਹੜੀ ਮੁੱਲ ਲੱਤੀ ਵੀ ਆ ਹੁਣ। ਪਰ ਸੁੰਡੀ ਆ ਵਿੱਚ, ਪਤਾ ਨਹੀਂ ਕਾਹਤੇ। ਦੇਖ ਲਓ, ਪਹਿਲਾਂ ਜਿੱਦਣ ਲੱਤੀ ਸੀ ਉਦਣ ਮੱਕੀ ਤਕਰੀਬਨ ਠੀਕ ਸੀ, ਇੰਨੀ ਜ਼ਿਆਦਾ ਖਰਾਬ ਨਹੀਂ ਸੀ। ਹੁਣ ਸੁੰਡੀ ਓ ਬਹੁਤ ਪੈ ਗਈ, ਹਰੇਕ ਛੱਲੀ ਵਿੱਚ ਸੁੰਡੀ, ਹਰੇਕ ਛੱਲੀ ਵਿੱਚ ਸੁੰਡੀ ਆ ਉੱਪਰ। ਜਾਂ ਟੋਕਾ ਟੁੱਕਦੇ ਆ ਉਰੇ, ਥੱਲੇ ਬਹੁਤ ਝੜਦੀਆਂ ਮਾਰੋ ਮਾਰ। ਆ ਬਈ ਮਿੱਟੀ ਸੁੱਟ ਕੇ ਐਨ ਬਣਾਤਾ ਹੈ।
ਬਣਾਤਾ ਹੈ।
ਹੈਂ?
ਉਹ ਥੋੜੀ ਉੱਚੀ ਆ ਲੈ, ਮੈਂ ਖੇਰੂੰਗਾ ਜਿੰਦੇ ਨਾਲ ਲੋਟ। ਤਵੀਆਂ ਜੇ ਪੈਸਾ ਪਿੱਛੇ ਤੱਕ ਕੇ ਫਿਰ ਆਹ ਮਿੱਟੀ ਇੱਧਰ ਸੁੱਟਣੀ ਜਿੰਨਾਂ ਦੇ। ਤਾਂ ਪਾਣੀ ਫਿਰ ਬਾਹਰ ਨਹੀਂ ਆਊਗਾ, ਜਿਹੜਾ ਜਾਊਗਾ, ਬਸ ਅੰਦਰ ਨਹੀਂ ਜਾਊਗਾ।
ਹਾਂ, ਵਧੀਆ ਹੋ ਗਿਆ।
ਹੈਂ?
ਵਧੀਆ ਹੋ ਗਿਆ।
ਉਹ ਸਿਰੇ ਸੀ ਪਾਤੀ ਰਸਤੇ ਸੀ।
ਉਹ ਤਵੀਆਂ ਵਾਲੀ ਜਗ੍ਹਾ ਰਹਿ ਗਈ।
ਬਹੁਤ ਤਵੀਆਂ ਵਾਲੀ ਮਿੱਟੀ ਪਈ ਆ ਹੁਣ ਨਹੀਂ ਤਾਂ। ਹੋ, ਬਹੁਤ ਆ।
ਬਹੁਤਾ ਸੁਹਾਗਾ ਮਾਰਦੀ ਇੱਧਰ ਨੂੰ ਚੈੱਕ ਕਹੀ ਗੱਲ।
ਕਹੀ ਨਾਲੇ ਆਪ ਤੇ ਨਹੀਂ, ਸਵੇਰੋਂ ਝੱਟ ਲਾ ਕੇ ਗਿਆ ਤਾਂ ਇੱਥੇ।
ਇੰਨੇ ਜੇ ਕਿੰਨਾ ਵਧੀਆ ਲੱਗਣ ਲੱਗ ਗਿਆ।
ਹੋਰ? ਹੋਰ ਕਿਆ? ਵਧੀਆ ਲੱਗ ਗਿਆ, ਲੱਗ ਗਿਆ ਇੰਨੇ ਨੂੰ। ਠੀਕ ਹੈ।
ਨਾ, ਨਾ, ਬਹੁਤ ਵਧੀਆ।
ਇੱਕ ਅੱਧੀ ਖੇਤ ਮਤੇ ਭਰ ਕੇ ਸੁੱਟ ਦੂੰਗਾ ਉੱਪਰ ਹੋਰ।
ਆਹ ਮਿੱਟੀ ਭੱਸੀ ਜੀ ਆ।
ਇਹ ਵੀ ਜੰਮ ਜਾਣੀ। ਜੰਮਣੇ ਵਾਲੀ ਮਿੱਟੀ ਹੈ ਇਹ।
ਨਾ ਰੇਤਾ ਹੀ ਨਾ ਡਾਕਰ।
ਨਾ ਰੇਤਾ ਨਾ ਡਾਕਰ ਇਹ।
ਰੇਤੇ ਦੀ ਰਲਾਇਤ ਜ਼ਿਆਦਾ ਇਹਦੇ ਚ।
ਭੱਸੀ ਜੀ ਹੈ, ਭੱਸੀ ਜੀ।
ਉਰੇ ਤਾਂ ਸਪਰੇਅ ਕਰ ਗਿਆ।
ਉਰੇ ਕਰਤੀ, ਉਰੇ ਤਾਂ ਕੱਲ੍ਹ ਕਰਤੀ ਸੀ, ਸਾਰੀ ਕੱਲ੍ਹ ਕਰਤੀ ਸੀ।
ਮੰਡ ਚ।
ਪਾਣੀ ਰਹਿੰਦੀ ਆ, ਨਿਬੜ ਜਾਣਾ ਅੱਜ।
ਪਹਿਲਾਂ ਉਰਾਂ ਪਹਿਲਾਂ ਕਰਤੀ ਸੀ ਨਾ।
ਇੱਥੇ, ਕਿੱਥੇ?
ਉੱਥੇ ਉਰਲੇ।
ਉੱਥੇ ਉਰਲੇ ਪਲਾਟ ਪਹਿਲਾਂ ਕਰਤੀ ਮੀਂਹ ਤੇ। ਉਹਦੇ ਬਾਅਦ ਮੀਂਹ ਸਟਾਰਟ ਹੋ ਗਿਆ, ਫਿਰ ਤਾਂ ਹਟੇ ਹੀ ਨਹੀਂ। ਆਹ ਹੁਣ 2 ਦਿਨ ਹੋ ਗਏ, ਸਪਰੇਅ ਦਾ ਪੂਰਾ ਕੰਮ ਚੱਲਦਾ, ਭਈਏ ਨਹੀਂ ਮਿਲਦੇ ਸਪਰੇਅ ਕਰਨੇ ਨੂੰ। ਹੈਂ?
ਭਈਏ ਕਿੱਥੇ ਮਿਲਦੇ?
ਹੋਰ?
ਆ ਮਿਰਚਾਂ ਤੋੜ ਲਾ।
ਤੋੜੀ ਤੇ ਲਿਜਾਈ ਜਾਂਦੇ ਘਰ ਨੂੰ।
ਲਾਲ।
ਹੈਂ?
ਲਾਲ।
ਤੋੜੂੰਗੇ ਆਪੇ, ਤੋੜੂੰਗੇ, ਤੋੜੂੰਗੇ।
ਲੈ।
ਹਾਂ, ਪਿਆ ਬਿਨਾ ਕੋਈ ਵਾਸਤੇ ਨਾ ਨੂੰ। ਪਹਿਲਾਂ ਰੱਖੇ ਮੈਂ ਤੋੜ ਕੇ, ਮੈਂ ਥੋੜੀ ਹੀ ਆ। ਬੋਲੇ ਮੈਂ ਤੋੜ ਕੇ ਰੱਖੇ ਦੀਆਂ। ਇਹ ਫੁੱਲ ਆਉਣ ਤੇ ਹਟ ਗਿਆ ਹੁਣ ਯਾਰ। ਕੋਈ ਕੋਈ ਫੁੱਲ ਆਉਂਦਾ।
ਹੁਣ ਸ਼ੁਰੂ ਹੋ ਜਾਣੇ।
ਦੁਬਾਰਾ ਫੇਰ ਸ਼ੁਰੂ ਹੋਣਗੇ ਨਾ।
ਭਾਦੋਂ ਦੇ ਲੰਘ ਗਈ, ਹੁਣ ਪੱਛੋਂ ਮੜੋਪੀ, ਹੁਣ ਮਾੜੀ ਮੋਟੀ ਮਿਰਚਾਂ ਲੱਗੂ ਹੋਰ। ਇਹ ਮੌਸਮ ਚ ਆ ਕੇ ਬਰਸਾਤ ਚ ਨਾ ਸਭ ਕਾਸੀ ਨੂੰ ਫੁੱਲ ਹਟ ਜਾਂਦੇ ਆ।
ਪੈ ਗਈ ਠੂਠੀ ਜੀ।
ਹੁਣ ਉਦਣ ਕਹਿੰਦੇ ਤਾਂ, ਕਹਿੰਦਾ ਵੀ ਹੁਣ ਤੋਰੀਆਂ ਇਹਨਾਂ ਨੂੰ ਦੇਖੀਂ, ਤੋਰੀਆਂ ਹੋ ਗਈਆਂ ਤੇਰੀਆਂ, ਘੀਆ ਹੋ ਗਈਆਂ।
ਇਹਨਾਂ ਨੂੰ ਫੁੱਲ ਪੈਣਾ।
ਬੇਲਾਂ ਨੂੰ ਹੁਣ ਦੇਖੀਂ ਫੁੱਲ ਕਿੱਕਣਾ ਪੈਣਾ।
ਇੱਕ ਬੇਲ ਮੈਂ ਪੱਟੀ ਆ ਘਰ ਦੇ, ਬੇਲ ਬਹੁਤ ਟੌਪ ਦੀ।
ਲੱਗੇ ਨਹੀਂ ਹੋਣੇ।
ਚਾਰ ਘੀਆਂ ਖਲਾਈਆਂ ਉਹਨੇ, ਉਹ ਵੀ ਸ਼ੁਰੂ ਚ, ਜਿੱਦੇ ਉਤਰੇ ਚਾਰੇ ਇਕੱਠੀ ਉਤਰੀਆਂ।
ਬਾਹਰ ਸ਼ੁਰੂ ਚ।
ਉਹਦੇ ਬਾਅਦ ਘੀਆਂ ਲੱਗੀ ਚੂਹਾ, ਇੰਨਾ ਤਾਂ ਫੁੱਲ ਇੰਨਾ ਤਾਂ ਲੱਗੀ ਹੀ ਨਹੀਂ।
ਗਲੀ ਜਾਂਦਾ।
ਹਾਂ।
ਉਹੀ ਚੱਕਰ ਹੋ ਜਾਂਦਾ।
ਸਬਜ਼ੀ ਬਹੁਤ ਮਹਿੰਗੀ ਹੋਈ ਬਾਈ ਹੁਣ।
ਬਰਸਾਤ ਕਰਕੇ।
ਸਬਜ਼ੀ ਬਹੁਤ ਮਹਿੰਗੀ ਆ।
ਸਬਜ਼ੀ ਹੁੰਦੀ ਦਰਿਆਵਾਂ ਦੇ ਨਾਲ ਆ ਜ਼ਿਆਦਾ। ਆਪਣੇ ਜਿਹਾ ਰੋਪੜ ਆ, ਇੱਧਰ ਰੋਪੜ ਪਾਣੀ ਨਹੀਂ ਚੜ੍ਹਿਆ, ਜੇ ਉੱਥੇ ਪਾਣੀ ਚੜ੍ਹ ਜਾਂਦਾ, ਉਹਨਾਂ ਦਾ 100 ਕਿੱਲਾ ਸਬਜ਼ੀ ਦਾ ਗਿਆ ਆ ਤਾਂ।
ਉੱਥੇ ਝੁੰਗੇ ਸੀ ਪਾਣੀ ਆਇਆ ਤਾਂ ਨਹੀਂ?
ਹਾਂ।
ਫਿਰ ਦਰਿਆ ਦਾ ਪਾਣੀ ਕੁਛ ਨਹੀਂ ਆਇਆ।
ਦਰਿਆ 'ਚ ਤਾਂ ਉਰੇ ਤਾਂ ਕੁਛ ਨਹੀਂ ਆਇਆ ਇੰਨਾ।
ਹਾਂ, ਜਾਣੀ ਉਹਨੇ ਸਾਲੀ ਬਾੜ ਲਾ ਲਈ।
ਬਾੜ ਲਾ ਲਈ ਉਹਨੇ।
ਜਿੱਕਣਾ ਉਹ ਪਰ ਝੁੰਗੀਆਂ ਕੋਲ ਆਇਆ ਤਾਂ ਪਾਣੀ।
ਪਰ ਤਾਂ ਬੰਨ੍ਹ ਕੋਲ ਆ ਗਿਆ ਤਾਂ।
ਸਾਲਾ ਪਾਣੀ ਜ਼ਿਆਦਾ ਹੁੰਦਾ ਫਿਰ ਬਾੜ ਵੀ ਲੱਗਦੀ।
ਫੇਰ ਨਹੀਂ ਬਾੜ ਲੱਗਦੀ।
ਹੈਨਾ?
ਹਾਂ, ਪਰ ਤਾਂ ਬੰਨ੍ਹ ਪਰ ਤਾਂ ਬੰਨ੍ਹ ਕੋਲ ਆ ਗਿਆ ਤਾਂ ਉੱਪਰ।
ਘੱਟ ਪਾਣੀ ਵੀ ਬਾੜ ਲੱਗਦੀ ਹੈ। ਹਾਂ, ਝੁੰਗੀਆਂ ਤੱਕ ਆਇਆ ਤਾਂ ਉੱਪਰ ਸਹੀ।
ਹਾਂ, ਹਾਂ, ਝੁੰਗੀਆਂ ਐ ਡੁੱਬ ਗਈਆਂ ਤੀਆਂ।
ਇਧਰਲੇ ਮੋਟਰਾਂ ਧਾਨ ਧੂਨ ਕੋਈ ਸੁਣਦਾ ਦਿਖਦਾ।
ਇੱਧਰ ਤੇ ਪਾਣੀ ਘਟ ਗਿਆ ਤਾ, ਉਹਦੇ ਵਿੱਚ ਨੂੰ ਜਿਹੜਾ ਪਾਈਪ ਦੱਬਿਆ ਵਾ, ਉੱਥੇ ਪਾਣੀ ਰੁਕਣ ਲੱਗ ਗਿਆ ਤਾ। ਹੈ ਨਹੀਂ ITI ਕੋਲ, ਇੱਧਰ ਉਰਾ ਆ ਕੇ ITI ਕੋਲ ਪਾਣੀ ਗਿਰਦਾ।
ਹਾਂ।
ਉਹ
ਉਹ ਤਾਂ ਰੁਕ ਗਿਆ ਤਾਂ ਜਦ।
ਆਹੋ, ਫਿਰ ਉਹੀ ਰੁਕ ਗਿਆ ਤਾਂ, ਮੈਂ ਉਹੀ ਦੱਸਦਾ।
ਹਾਂ, ਉਹ ਰੁਕ ਗਿਆ ਤਾ।
ਵੀ ਤੇ ਪਾਣੀ ਇੱਧਰ ਵਿੱਚ ਗਿਰਨ ਤੇ ਰੁਕ ਗਿਆ ਤਾ।
ਪਾਣੀ ਆ ਗਿਆ ਤਾ।
ਇੱਧਰ ਇੰਨਾ ਪਾਣੀ
ਬੰਨ੍ਹ ਲੱਗਿਆ ਪਤਾ ਨਾ।
ਹੁਣ ਕੱਖ ਕਿੱਧਰ ਤੇ ਲਿਆਉਂਦਾ?
ਕੱਖ ਕੱਲ੍ਹ ਤੇ ਸਟਾਰਟ ਕਰਨੇ ਲਿਆਉਣੇ ਹਲੇ।
ਹੈ ਨਹੀਂ?
ਹੈਗੇ ਕੱਖ ਤਾਂ।
ਅੱਛਾ, ਉਹ ਬਾਜਰਾ।
ਬੱਤ ਹੋਣਾ ਇਹ।
ਬਾਜਰਾ।
ਹਾਂ, ਹੁਣੀ ਬੱਤ।
ਯਾਰ, ਮੈਂ ਜਿਹੜੀ ਮੱਕੀ ਲੱਤੀ ਵੀ ਆ, ਉਹ ਸਾਲੀ ਸੁੰਡੀ ਓ ਬਹੁਤ ਆ।
ਸਪਰੇਅ ਮਾਰ ਦੇ।
ਮੁੱਲ ਲੱਤੀ ਵੀ ਉੱਥੇ ਸਪਰੇਅ ਤਾਂ ਮਾਰ ਦੂੰਗਾ, ਚੱਲ ਹੈ ਤਾਂ 10 ਕੁ ਦਿਨ ਦੀ ਆ। ਫਿਰ 10 ਦਿਨ ਨਹੀਂ ਵੱਢ ਹੋਣੀ ਜੇ ਸਪਰੇਅ ਮਾਰਤੀ।
ਇਹ ਵੀ ਪੰਗਾ ਸਾਲਾ। ਤੇ ਝਾੜ ਲਾ ਤਾਂ ਨਵੰਗਣਾ ਸੁੰਡੀ ਝਾੜਤੀ।
ਕੰਮ ਇਹੀ ਕਰਨਾ ਪੈਣਾ, ਮੈਂ ਅੱਜ ਟੋਕਾ ਟੁੱਕਿਆ, ਥੱਲੇ ਸੁੰਡੀ ਗਿਰੀ ਕੁਛ।
ਹਾਂ। ਤੀ ਝਾੜ ਲਿਆਂਦੀ ਚਲੀ ਗਈ ਬਈ।
ਇਹੀ ਕੰਮ ਕਰੇ ਕਰੂੰਗਾ।
ਹੋਰ ਕਿਆ, ਲਾ ਲਾ ਕੇ ਲਿਆਂਦੀ। ਕਾਲੀ ਕਾਲੀ ਹੋਣੀ ਸੁੰਡੀ।
ਹਾਂ, ਕਾਲੀ ਹਰੀ।
ਕਾਲੀ ਹਰੀ, ਉਹ ਕਾਲੀ ਜ਼ਿਆਦਾ ਹੁੰਦੀ ਮੱਕੀ ਵਾਲੀ।
ਮੈਂ ਕਿਹਾ ਕੁੱਕੜੀਆਂ ਨੂੰ ਪਈ ਵੀ ਜ਼ਿਆਦਾ।
ਕੁੱਕੜੀਆਂ ਲੱਗੀਆਂ? ਅੱਛਾ, ਕੁੱਕੜੀਆਂ ਨੂੰ ਪਈ ਵੀ ਐ। ਕੁੱਕੜੀਆਂ ਚੱਬਣ ਜੋਗੀਆਂ ਹੋਈਆਂ ਵੀਆਂ। ਛੋਟੀਆਂ ਦੁੱਧੇ ਐ।
ਦੁੱਧੇ ਜੀ ਆ।
ਅੱਛਾ।
ਉਹੀ ਤਾਂ ਮੈਂ ਹੱਦ ਮੈਂ ਤਾਂ ਪੰਗਾ ਹੀ ਲੈ ਲਿਆ ਮੱਕੀ ਲੈ ਕੇ।
ਸੂਣਾ ਡੰਗਰਾਂ ਤਾਂ ਖਰਾਬ ਹੈ ਮੱਕੀ।
ਸਾਰਿਆਂ ਨੂੰ ਖਰਾਬ ਆ ਯਾਰ। ਦੁੱਧ ਘਟ ਗਏ। ਇਹਨਾਂ ਦਾ ਮੈਂ ਕਿਹਾ ਅਚਾਰ ਪਾ ਲੈਂਦਾ, ਚਾਹੇ ਹੈ ਤਾਂ ਮੱਕੀ ਦਾ ਦਾਣਾ ਤਾਂ ਹੁੰਦਾ ਉਹਦੇ ਚ। ਇਹ ਚ ਦਾਣਾ ਨਹੀਂ ਨਾ ਹੈਗਾ।
ਇਹ ਗਰਮ ਹੁੰਦੀ ਸਾਲੀ।
ਚਰੀ ਮਿਲੀ ਨਹੀਂ ਕਿਸੇ ਪਾਸੇ ਤੇ।
ਚਰੀ ਹੀ ਉਹ ਨਹੀਂ ਕਿਤੇ।
ਨਾ ਬਾਜਰਾ ਤਾਂ ਫਿਰ ਮੈਂ
ਕਾਲੇ ਦਾ ਬਾਜਰਾ ਸੁੱਕ ਗਿਆ ਦੇਖ ਲੈ ਜਮੀ।
ਹਾਂ, ਖਰਾਬ ਹੋ ਗਿਆ ਦੇਖ ਲੈ ਨਾ।
ਖੜ ਬਣ ਗਈ।
ਕਿੰਨਾ ਕੁ?
ਮੈਂ ਕਹਿੰਦਾ ਇੱਕ ਦੋ ਕਿਆਰੇ ਲੱਗਦੇ ਮੈਨੂੰ ਜਾਂ।
ਪਤਾ ਨਹੀਂ, ਇੱਥੇ ਤਾਂ ਇੱਧਰਲੇ ਸਾਈਡ ਵਾਲਾ ਦਿਖਦਾ, ਪਰਲੇ ਪਾਸੇ ਵਾਲਾ ਨਹੀਂ ਦਿਖਦਾ।
ਇੱਕ ਦੋ ਕਿਆਰੇ ਹੋਣਗੇ। ਹੋਣਗੇ ਇੰਨੇ ਕੁ।
ਤਾਂ ਹੀ ਵੀ ਮੈਂ ਸੋਚਿਆ, ਮੈਂ ਕਿਹਾ ਵੀ ਹੁਣ ਝਾੜ ਕੇ ਹੀ ਲਿਆਵੇ ਕਰਨੀ, ਹੋਰ ਕੋਈ ਹੱਲ ਨਹੀਂ ਹੈਗਾ।
ਝਾੜ ਕੇ ਲਿਆਇਆ ਕਰ ਹਲੂਣ ਲਈ।
ਜਿੰਨੀ ਝੜ ਗਈ ਉਰੇ, ਉਹਦੇ ਝੜਦੀ ਉਹ ਉੱਥੇ ਝਾੜ ਦੇ ਕਰਨੀ ਖੇਤ 'ਚ।
ਉੱਥੇ ਹਲੂਣੀ ਖੜੀ ਆਇਆ ਥੱਬਾ।
ਇਹਦੇ 'ਚ ਹੋਰ ਕਿਆ ਝਾੜਨੇ ਨੂੰ।
ਆਹ, ਇਹ ਸਾਲੀ ਅਸਲ ਮੈਂ ਰਾਤ ਨੂੰ ਉੱਪਰ ਚੜ੍ਹ ਜਾਂਦੀ, ਦਿਨ ਮੈਂ ਥੱਲੇ ਹੋ ਜਾਂਦੀ ਹੈ।
ਭਾਈ ਉਹ ਬਹੁਤ ਹੀ ਯਾਰ, ਮੈਂ ਤਾਂ ਆਪ ਹੈਰਾਨ ਹੋ ਗਿਆ, ਪਹਿਲਾਂ ਘੱਟ ਤੀ, ਹੁਣ ਵੱਧਦੀ ਜਾਂਦੀ ਹੈ।
ਫਿਰ ਲੂਣ ਵਾਲੀ ਸਪਰੇਅ ਮਾਰ ਦੇ ਜਿੰਨੀ ਖਾਈ ਹੈ। ਨਹੀਂ, ਲੂਣ ਵਾਲੀ ਸਪਰੇਅ ਨਹੀਂ ਛੱਡਣੀ ਇਹ ਤਾਂ, ਚਾਹੇ ਉਦੋਂ ਵੱਢ ਲਈ।
ਪੰਪ ਲੈ ਜਾ ਸਾਲਾ ਇੱਕ।
ਬਿੰਦਰਾ ਨੂੰ ਪੁੱਛੂੰਗਾ, ਇਹ ਵੀ ਤਾਂ ਲੈ ਕੇ ਹੀ ਆਉਂਦੇ ਵੀ ਕਿਆ ਹਾਲ ਹੈ ਤੁਹਾਡੇ।
ਹਾਂ। ਨੂਨ ਵਾਲੀ ਸਪਰੇਅ ਮਾਰਦੇ ਤੇਜ਼ ਜੀ, ਨੂਨ ਲੜਨਾ ਹੀ ਨਾ, ਸਾਲੀ ਥੱਲੇ ਗਿਰ ਜਾਣਾ ਬਸ।
ਚੱਲ ਦੇਖਦੇ ਆ, ਕੁਛ ਤਾਂ ਕਰੂੰਗਾ। ਹੈ ਤਾਂ 4-5 ਕੁ ਦਿਨ ਦੀ ਹੋਰ ਆ ਮੇਰੀ, ਮੈਂ ਕਿਹਾ ਵੱਢ ਕੇ ਪਾਸੇ ਕਰਨੀ।
3 ਦਿਨ ਦੀ ਤਾਂ ਊਂ ਆ ਜਾਂਦੀ ਹੈ।
3 ਦਿਨ ਦੀ ਇਕੱਠੀ ਲਿਆਉਂਦਾ। ਤਿੰਨ ਕੁ ਵਾਰੀ ਹੋਊਗੀ, 10 ਦਿਨ ਦੀ, 10 ਦਿਨ ਦੀ ਹੋਊਗੀ ਬਸ।
ਤਿੰਨ ਕੁ ਵਾਰੀ ਆਊ। ਬਸ ਫਿਰ।
ਵੱਧ ਪਾ ਦੇਣੀ, ਹੋਰ ਕਿਆ।
ਵੱਧ ਪਾ ਦੇ ਸਾਲੀ ਤਾਂ ਆ ਗਿਆ।
ਅਜੇ ਬਾਪੂ ਕਹਿੰਦਾ ਤਾਂ ਦੋ ਕਿਆਰੇ ਲੈ ਲਾ। ਮੈਂ ਲੱਤਾ ਇੱਕ ਕਿਆਰਾ।
ਦੋ ਦਾ ਲੈ ਕੇ ਪੰਗਾ ਹੋ ਜਾਣਾ ਤਾਂ।
ਮੈਂ ਕਿਹਾ ਵੀ ਪਹਿਲਾਂ ਇੱਕ ਤਾਂ ਪਾ ਲਾ, ਫੇਰ ਵੱਢ ਕੇ ਦੇਖੂੰਗੇ ਮੌਕੇ ਗੱਲ।
ਤਾਂ ਹਰੀ ਦੇ ਦੇਖੀ, ਬਹੁਤ ਪਈ ਵੀ ਹੈ।
ਹਾਂ?
ਹਰੀ ਦੇ ਬਹੁਤ ਪਈ ਵੀ ਹੈ।
ਤੇਰੇ ਕੋਲ ਉੱਥੇ?
ਹਾਂ।
ਹਾਂ, ਇਹ ਤਾਂ ਹੈ ਹੀ ਆ।
ਬਹੁਤ ਸੁੰਡੀ ਪਈ ਵੀ ਹਰੀ।
ਕਰੇ ਕਿਆ ਹੁਣ?
ਕੋਈ ਵੀ ਫਸਲ ਹੈ, ਬਾਅਦ ਵਿੱਚ ਆ ਕੇ ਸੁੰਡੀ, ਮੱਕੀ ਨੂੰ ਸੁੰਡੀ, ਬਰਸੀਨ ਨੂੰ ਸੁੰਡੀ, ਜਾਂ ਅੱਗੇ ਖੀਰ ਹੁੰਦਾ ਇਹਦਾ।
ਅੱਗੇ ਇਹਦੇ ਨਾਲ ਜਦ ਮੱਕੀ ਬੀਜੇ ਕਰਦੇ ਤੇ, ਮੱਕੀ ਹੋਇਆ ਇਹ ਕਰਦੀ ਤੀ। ਹੁਣ ਇਹਦੇ ਨਾਲ ਦੀ ਮੱਕੀ ਨਹੀਂ ਹੁੰਦੀ, ਚਰੀ ਬਾਜਰਾ ਹੁੰਦਾ।
ਹੁਣ ਦੇਖ ਲੈ ਮੈਂ ਜਮੀ ਬੀਜ ਕੇ, ਆਪਾਂ ਨੇ ਤੁਰਦੀ ਦੇਖਣੀ ਵੀ ਤੁਰਦੀ।
ਉਹ ਤਾਂ ਬੀਜ ਕੇ ਦੇਖ ਲੈ ਦਾਣੇ ਤਾਂ।
ਮੈਂ ਕਹਿੰਦਾ ਆਪਾਂ ਨੇ ਕਿਹੜੇ ਦੇਖਣੀ ਵੀ ਉਗਲ ਗਈ, ਆਪਾਂ ਤਾਂ ਮੁੱਠੀ ਕੁ ਬੀਜ ਕੇ ਸਿਰ ਇੱਥੇ ਸਿੱਟ ਦੇ ਇੱਥੇ ਨੂੰ।
ਮੁੱਠੀ ਨਹੀਂ, ਦਾਣੇ ਗਿਣ ਕੇ ਦਾਣੇ ਗਿਣ ਕੇ ਬੀਜੀ।
ਹੈਂ?
ਗਿਣ ਕੇ।
ਉੱਥੇ ਨੂੰ ਬੀਜ ਦੂੰਗਾ, ਉੱਥੇ।
ਹਾਂ, 10 ਦਾਣੇ ਬੀਜ ਦੀ।
ਆਹੋ।
ਪਤਾ ਲੱਗ ਜੂ ਤੈਨੂੰ ਕਿੰਨੇ ਜੰਮਦੇ ਆ।
ਬੀਜ ਦੂੰਗਾ, ਮਿੱਟੀ ਦਾ ਡਾਕਰ ਹੈ ਇਹ। ਆਹ ਹਲਾ ਕੋਲੋਂ ਬੀਜ ਕੇ।
ਉਹ ਚਾਹੇ ਇੱਥੇ ਬੀਜ ਲਾ।
ਨਾ, ਉੱਥੇ ਆ, ਉੱਥੇ ਠੀਕ ਆ ਸਾਈਡ ਪਰ।
10 ਦਾਣੇ ਬੀਜੀ ਗਿਣ ਕੇ ਬਸ।
ਕੱਲ੍ਹ ਨੂੰ ਬੀਜ ਕੇ ਦੇਖਦਾ।
10 ਦਾਣੇ।
ਹੋਰ ਕਿਆ। 10 ਕਿਆ ਸਾਲੇ, ਮੁੱਠੀਓ ਗੇਰ ਦੇ ਤਾਂ ਕਿਆ ਹੈ?
ਉਹ ਜਰਮੀਨੇਸ਼ਨ ਦਾ ਨਹੀਂ ਪਤਾ ਲੱਗੇਗਾ ਤਾਂ ਮੁੱਠੀ ਚ।
ਜੇ ਇੱਕ ਜੰਮਿਆ ਫਿਰ ਸਾਰੀ ਨਹੀਂ ਜੰਮਣਾ ਉਹਨੇ ਬਾਈ।
ਜ਼ਰੂਰੀ ਨਹੀਂ ਹੁੰਦਾ। ਹਾਂ। 10 ਗੱਲ ਆਏ ਆ ਵੀ ਤੈਨੂੰ ਪਤਾ ਤਾਂ ਲੱਗ ਜੂ ਵੀ 10 ਚੋਂ ਕਿੰਨੇ ਦਾਣੇ ਜੰਮਦੇ, 8, 5, 4, 9।
ਅੱਛਾ।
ਤੇ ਬੀਜ ਬੀਜ ਲਾ। ਹਾਂ, ਬੀਜ ਉਹ ਪਾ ਲਾ। ਹੁਣ ਜੇ ਤੂੰ ਮੁੱਠੀ ਭਰ ਕੇ ਗੇਰਤੀ।
ਹਾਂ, ਹੋ ਗਿਆ ਪਤਾ ਲੱਗਿਆ।
ਹੁਣ ਤਾਂ ਥੋੜੀ ਜਗ੍ਹਾ 'ਚ ਗੇਰਨੀ, ਕੁਛ ਤਾਂ ਜੰਮੇ ਆਉਣਾ। ਜ਼ਰੂਰੀ ਥੋੜਾ ਕਰਦਾ ਵੀ ਸਾਰੀ ਬੀਜ ਖਰਾਬ ਹੋਏ ਕਰਦਾ।
ਆਹੋ।
ਸਮਝ ਗਿਆ? 10-20 ਕੁ ਬੀਜ ਗੇਰ ਲਾ, ਬਾਕੀ ਦੇਖ ਲਈ।
25 ਦਾਣੇ ਲਿਆਉਂਗਾ ਗਿਣ ਕੇ।
25 ਲਿਆਈ।
ਠੀਕ ਨੀ ਗੱਲ? ਲਹਿਰ ਮਾਰ ਕੇ ਆਈ ਉਂਗਲੀ। ਉਮਾ ਘੇਰ ਦੇਣੇ ਬਸ।
ਉਹ ਤਾਂ ਫਿਰ ਹੈ ਹੀ ਆ, ਉਹਨੇ ਤੈਨੂੰ ਦੱਸ ਦੇਣਾ ਵੀ 25 ਵਿੱਚੋਂ 10 ਜੰਮੇ ਆ, 15 ਜੰਮੇ ਆ।
ਹਾਂ। ਫਿਰ ਆਪਣੇ ਜੋਗੀ ਰੱਖ ਕੇ 5 ਕਿੱਲੇ ਬਾਕੀ ਵੇਚ ਦੂੰਗਾ।
ਪਰ ਐਂ ਆ ਵੀ ਹੁਣ ਪੱਛੋਂ ਨੇ ਹਨੇਰੀ ਠਾਲਤੀ।
ਹੈਂ?
ਪੱਛੋਂ ਨੇ।
ਪੱਛੋਂ ਨਾ ਪਾਣੀ ਚੱਕਤਾ। ਉਹ ਦੇਖਾ ਜਿਹੜਾ ਖੇਤ ਭਰਿਆ ਖੜਾ ਤਾ ਉਹ। ਝੱਲੀਆਂ ਵਾਲੇ ਤਾਰੇ ਨਾਲ ਦਾ।
ਹਾਂ, 2 ਦਿਨ ਹੋਏ ਆ।
ਭਰਿਆ ਖੜਾ ਤਾ ਉਹ। ਇੱਕ ਲੇਸਰੀ ਵਾਲੀ ਕੱਲ ਵੀ ਬਾਹ ਲਈ।
ਇੱਕ ਕੱਲ ਵੀ ਪੂਰੀ ਦੱਬ ਕੇ ਚੱਲੀ, ਅੱਜ ਵੀ।
ਹਾਂ, ਇੱਕਣ ਚੱਲੇ।
ਪਰ ਚੱਲੇ ਤਾਂ ਸਹੀ ਨੇ, ਬੱਦਲ ਕੱਢ ਦੇਣਾ ਜਿਹੜੇ ਹਿਸਾਬ ਨਾਲ ਅੱਜ ਚੱਲਦੀ ਤੀ।
ਦੱਸਿਆ ਪਿਆ, ਕਹਿੰਦਾ ਮੀਂਹ ਦੱਸਿਆ ਪਿਆ ਕੱਲ ਨੂੰ।
ਹੋਰ ਕੋਈ ਨੁਕਸ ਨਹੀਂ, ਜ਼ਿਆਦਾ ਤੇਜ਼ ਬੱਦਲ ਕੱਢ ਦਿੰਦੀ ਆ ਨਾ ਪੱਛੋਂ ਵੀ ਜਿਹੜੀ।
ਹਾਂ। ਕੱਲ ਲਾਉਂਦਾ ਹੋਰੇ 10 ਮਿੰਟ ਪੰਮੇ ਹੋਰ। ਸੁਹਾਗੇ ਉਹਦਾ ਜਿੰਦੇ ਨਾਲ ਕਰੂੰਗੇ ਲੋਟ ਇਹਨੂੰ ਮਾੜੀ ਜੀ।
ਨਾ, ਹੁਣ ਤਾਂ ਲੋਟੇ ਆ।
ਚਾਚਾ ਕੋਲ ਪਾਣੀ ਲੱਗ ਜੇ ਕਰੂਗਾ, ਉਧਰ ਲਾਓ ਚੱਕ।
ਲੋਟੇ ਆ ਨਾ। ਵਧੀਆ ਬਣਿਆ ਵਾ ਹੁਣ ਤਾਂ।
ਹਾਂ। ਉਧਰ ਨੂੰ ਖਿੱਚ ਲਿਆ ਕਰੂੰਗਾ ਮਾੜੀ ਜੀ।
ਹੋਰ ਗਿਰਦੀ ਇੱਕ ਟਰਾਲੀ ਉਹ ਰੈਂਪ ਪਰ।
ਉੱਥੇ?
ਹਾਂ।
ਸਾਲੀ ਕੇਰੀ ਮਿਲ ਜਾਵੇ ਨਾ ਭੱਠੇ ਵਾਲੀ, ਉਹ ਲੋਟ ਹੈ। ਉੱਥੇ ਹਾੜ ਪੈ ਜਾਂਦੀ ਇੱਧਰ ਨੂੰ।
ਉਹ ਤਾਂ ਪੈਂਦੀ ਉਹ ਆ।
ਹਾਂ।
ਉਹੀ ਕਹਿੰਦਾ ਵੀ ਇੱਕ ਗਿਰ ਜਾਵੇ ਨਾ, ਹਾਂ, ਐ ਲੇਵਲ ਬਣ ਜੂ।
ਹੋਰ ਕਿਆ।
ਬਾਕੀ ਤਾਂ ਠੀਕ ਆ ਸਾਰੇ ਹੀ ਐਨ ਹੁਣ।
ਲੋਟ ਹੈ, ਲੋਟ ਹੈ ਕੰਮ।
ਲੋਟ ਆ ਜੀ, ਲੋਟ ਆ।
ਹਾਂ।
ਹੋਰ ਸੁਣਾ ਸਪਰੇਅ ਤਾਂ ਨਿਬੜ ਗਿਆ ਹੁਣ।
ਕੰਮ ਲੋਟ ਹੈ।
ਐਤਕੀਂ ਸਪਰੇਅ ਅੱਗੇ ਦੇਖ ਲੈ ਦੋ ਦੋ ਹੋ ਜਾਂਦੀਆਂ, ਤਿੰਨ ਤਿੰਨ।
ਐਸੂ ਹੁਣ ਤਾਂ ਮੀਂਹ ਤਾਂ ਪਈ ਗਿਆ।
ਉਹੀ ਤਾਂ ਕਹਿੰਦਾ, ਇੱਕ ਸਪਰੇਅ ਹੋਈ ਆ ਹੁਣ।
ਆ ਵੀ ਅੱਜ ਜੇ ਹੋਈ, ਕੱਲ੍ਹ ਨੂੰ ਮੀਂਹ ਪੈ ਗਿਆ, ਫਿਰ ਕੰਮ ਰੁਕ ਜਾਣਾ ਸਾਲਾ।
ਹੁਣ ਉਹਦਾ ਧੱਕਾ ਪੈ ਗਿਆ।
ਹੋਰ ਹੁਣ ਭਈਆਂ ਪਾ ਧੱਕਾ ਪਿਆ ਪਿਆ, ਭਈਏ 4-4, 5-5 ਦਿਨ ਕਹਿੰਦੇ ਆ।
ਉਹੀ ਚੱਕਰ ਹੋ ਗਿਆ ਹੁਣ।
ਇਹਨੂੰ ਕਹਿੰਦਾ ਮੈਂ ਗੰਨੇ ਸਪਰੇਅ ਕਰ ਦੇ, ਕਹਿੰਦਾ ਖੜ ਜਾ ਸਰਦਾਰ ਜੀ 2 ਦਿਨ ਹਲੇ, ਖੜ ਜਾ ਸਰਦਾਰ ਜੀ।
ਗੰਨੇ ਪਹਿਲਾਂ ਕਰੀ ਨੀ?
ਉੱਥੇ ਵਾਲੀ ਰਹਿੰਦੀ ਉੱਥੇ ਗੰਨੇ ਨੂੰ, ਪਰ ਉਹ ਮੀਂਹ ਨੇ ਬਿਮਾਰੀ ਨਹੀਂ ਹੋਣ ਦਿੱਤੀ ਗੰਨੇ ਨੂੰ।
ਪਹਿਲਾਂ ਵੀ ਹੋਈਆਂ ਵੀਆਂ ਏਦਾਂ।
ਪਹਿਲਾਂ ਤਾਂ ਹੋਈਆਂ ਪਈਆਂ, ਮਹਾਂ ਹੁਣ ਦਵਾਈ ਪਈ ਆ, ਹੁਣ ਕਿਆ ਕਰੂੰਗੇ, ਰੱਖ ਕੇ ਹੁਣ ਕਰ ਦਿੰਦੇ ਆ।
ਚੱਲ ਕੋਈ ਨਹੀਂ।
ਗੰਨਾ ਖੜਾ ਏ।
ਦੇਖ ਲੈ।
ਕੱਲੇ ਕੱਲੇ ਸਾਈਡ ਨੂੰ ਘੁੰਮ ਜਾਣਾ ਇਹਨੇ। ਠੀਕ ਨੀ ਗੱਲ? ਫਾਇਦਾ ਹੀ ਹੋਊ।
ਨਹੀਂ, ਫਾਇਦਾ ਤਾਂ ਹੈ ਤਾਂ ਹੈਗਾ ਹੀ ਆ, ਪਰ ਜੇ ਬਿਮਾਰੀ ਨਹੀਂ ਫੇਰ।
ਤੋਤਾ ਜਿਹਾ ਹੋਊਗਾ ਗੰਨੇ ਪਰ ਹੁਣ।
ਤੋਤਾ ਹੀ ਤਾਂ ਸਾਲਾ ਹੱਗਦਾ ਉੱਪਰ, ਉਹੀ ਖਰਾਬ ਕਰਦਾ।
ਇਹਨੂੰ।
ਉਹ ਆ ਕਾਲੇ ਕਰ ਦਿੰਦਾ। ਹੋਰ ਕੁਝ ਨਹੀਂ ਹੈਗਾ। ਜਾਂ ਆ ਕਾਲੇ ਹੋ ਗਏ, ਆਹ ਚੰਗੇ ਜਿਹੇ ਨਹੀਂ ਲੱਗਦੇ।
ਡੰਗਰ ਹੀ ਨਹੀਂ ਖਾਂਦੇ ਉਹਨਾਂ ਨੂੰ।
ਡੰਗਰ ਵੀ ਨਹੀਂ ਖਾਂਦੇ ਹੈਗੇ।
ਤੇ ਡੰਗਰ ਤਾਂ ਅਸੀਂ ਪਾਉਂਦੇ ਵੀ ਨਹੀਂ।
ਤੂੰ ਤਾਂ ਕਾਰ ਸੇਵਾ ਹੀ ਚੱਲਦੀ ਆ।
ਹਾਲ ਦਾ ਪਾਉਂਦੇ ਵੀ ਨਹੀਂ।
ਤੇਰੇ ਕੋਲ ਤਾਂ ਤੂੜੀ ਆ। ਜੇ ਤੂੜੀ ਨਾ ਹੋਵੇ ਨਾ, ਫਿਰ ਤਾਂ ਬੰਦਾ ਪਰਾਲੀ ਵੀ ਪਾਉਂਦਾ।
ਵੀ ਪਰਾਲੀ ਮਿਲ ਜਵੇ।
ਆਗ ਤਾਂ ਇੱਕ ਪਾਸੇ ਰਹੇ, ਪਰਾਲੀ ਵੀ ਪਾਉਂਦਾ। ਪਰਾਲੀ ਦੇ ਕਹ ਪੱਤੀ ਵੀ ਚੱਕਦਾ ਬੰਦਾ।
ਚੱਕਦਾ ਬਾਈ।
ਜਿਹਨੇ ਆਗ ਮੁੱਲ ਲੈਣੇ ਆ ਨਾ, ਫਿਰ ਉਹ ਪੱਤੀ ਵੀ ਚੱਕਦਾ ਬਾਈ, ਮੈਂ ਪੱਤੀ ਵੀ ਲੈ ਕੇ ਜਾਣੀ ਆ। ਜਾਂ ਕੱਖ ਹਾਂ, ਜਾਂ ਕੱਖ ਨਹੀਂ ਹੁੰਦੇ।
ਬਾਟਾ ਸਾਫ ਏ ਕਰਨਾ ਮੈਂ।
ਹੁਣ ਤੇਰੇ ਕੋਲ ਤੂੜੀ ਆ, ਜਿਹਦੇ ਕੋਲ ਤੂੜੀ ਆ, ਤੂੜੀ ਨਾਲ ਦਾ ਤਾਂ ਭਲਾ ਖੁਰਾਕ ਹੀ ਨਹੀਂ ਹੈਗੀ ਕੋਈ, ਨਾ ਚਰੀ ਮੁਕਾਬਲਾ ਕਰੇ ਤੂੜੀ ਦਾ, ਨਾ ਸਾਲਾ ਮੱਕੀ ਕਰੇ। ਮੱਕੀ ਵੀ ਮੁਕਾਬਲਾ ਨਹੀਂ ਕਰਦੀ ਤੂੜੀ ਦਾ।
ਨਹੀਂ ਕਰਦੀ।
ਤੂੜੀ ਸਾਫ਼ ਹੋਵੇ।
ਬਸ। ਹੁੰਦੀ ਸਾਫ਼ ਹੈ, ਦੂਜੀ ਸਾਫ਼ ਹੀ ਹੁੰਦੀ ਹੈ।
ਨਹੀਂ, ਸਾਲੀ ਛਾਲਣਾ ਫੇਰ ਵੀ ਲੱਗ ਜਾਵੇ ਨਾ ਮਾੜਾ ਜਿਹਾ, ਮੈਂ ਦੇਖਿਆ ਇਹ ਚ ਸਾਲੀ ਕਣ ਕੁਣ, ਗਰਦ, ਇਹ ਚੀਜ਼ਾਂ ਬਹੁਤ ਹੁੰਦੀਆਂ।
ਛਾਲਣਾ ਸਾਲਾ ਕਿੰਨਾ ਕੁ ਲਾਈ ਜਾਵੇ।
ਹਾਂ, ਇਹ ਤਾਂ ਹੁਣ ਕਾਲਾ ਲਾਉਂਦਾ ਨਹੀਂ, ਕਾਲੇ ਨੇ ਕਿੰਨੇ ਫਿਰ ਲਿਆਂਦਾ ਕਾਹਤੇ ਤਾਂ ਉਹਨੇ?
ਕਿਹੜਾ ਲਾਉਂਦਾ ਸਾਲਾ ਛਾਲਣਾ? ਲਿਆਂਦਾ ਹੀ ਆ ਬਸ, ਕਿਹੜਾ ਲਾਉਂਦਾ, ਪੁੱਛ ਲਈ ਵੀ ਲਾਉਂਦਾ, ਕਦੇ ਲਾਇਆ ਇਹਨੇ ਛਾਲਣਾ?
ਹਾਂ।
ਲੈ। ਕੋਈ ਨਹੀਂ ਲਾਉਂਦਾ ਛਾਲਣਾ ਛੂਲਣਾ। ਚਾਅ ਜਿਹਾ ਹੁੰਦਾ ਸਾਲਾ, ਉੱਧਰ ਜਾਂਦਾ 4 ਦਿਨ ਮਾ।
ਇਹ ਹੈ ਤਾਂ ਹੈ, ਟਾਈਮ ਅੱਧਾ।
ਜਿੱਥੇ ਰੇਤੇ ਵਾਲੇ ਖੇਤ ਹੈ, ਕਰਦਾ ਨਹੀਂ ਇੰਨਾ ਜਿੰਨਾ ਕਹਿੰਦਾ ਕੋਈ, ਜਿੰਨਾ ਰੇਤਾ ਕਹਿੰਦਾ। ਸਮਝਿਆ? ਰੇਤੇ ਵਾਲੇ ਖੇਤ ਨੂੰ ਲੱਗਣਾ ਚਾਹੀਦਾ ਉਹ।
ਪਰ ਤੂੜੀ ਤੇਰੀ ਖੁਰਲੀ ਦੱਸ ਦਿੰਦੀ ਆ। ਜਦ ਤੱਕ ਖੁਰਲੀ ਚ ਪਾਉਣਾ ਨਾ,
ਸਾਡੇ ਮਤਲਬ ਨਹੀਂ ਪੂਰਾ ਕਰਦਾ ਹੋਵੇ ਯਾਰ।
ਉਹ ਸ਼ਾਮ ਨੂੰ ਖੁਰਲੀ ਚ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਗਰਦ ਆ।
ਤੂੜੀ ਉਹ ਡਾਕਰ ਜ਼ਮੀਨ ਦੀ, ਉੱਥੇ ਕਿਆ ਹੋਣਾ?
ਤੈਨੂੰ ਮੈਂ ਉਹੀ ਦੱਸਦਾ ਵੀ ਖੁਰਲੀ ਦੱਸ ਦਿੰਦੀ ਆ।
ਹਾਂ, ਹੁਣ ਰੇਤੇ ਦੀ ਖੇਤ ਦੀ ਤੂੜੀ ਬਣਾ ਲੈ, ਤੈਨੂੰ ਦੱਸੂਗੀ ਟਰੈਲੀ ਮਾ ਤੂੜੀ ਆਊਗੀ, ਹੁਣ ਸਾਲੀ ਆਊਗੀ ਮਿੱਟੀ।
ਉਹ ਤਾਂ ਫੇਰ ਵੀ ਘੱਟ ਆਉਣੀ, ਜਿਹੜੀ ਲੇਬਰ ਦੀ ਵੱਢੀ ਹੁੰਦੀ, ਉਹ ਚ ਬਹੁਤ ਮਿੱਟੀ ਹੁੰਦੀ ਆ।
ਜ਼ਿਆਦਾ ਹੁੰਦੀ ਆ।
ਉਹ ਕਿਉਂਕਿ ਥੱਲੇ ਜੜ ਬਹੁਤ ਪੱਟ ਹੁੰਦੀ ਆ।
ਉਹ ਤਾਂ ਸਾਲੀ ਕਣਕ ਮਾ ਵੀ ਆਉਂਦੀ, ਕਣਕ ਵੀ।
ਉਹੀ ਕਹਿੰਦਾ ਮੈਂ, ਬਹੁਤ ਪੰਗੇ ਆ ਉਹਦੇ।
ਹਾਂ।
ਤੂੜੀ ਦੇ ਵਰਗੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ।
ਸੁੱਕਾ ਸਿੱਧਾ।
ਸੁੱਕਾ ਸਿੱਧਾ ਨਾ ਸਾਲਾ ਮੂੰਹ ਤੇ
ਅਚਾਰੇ ਰੱਖ ਵੀ ਅਚਾਰ ਪੈ ਗਿਆ।
ਆ ਗੈਲ ਅਚਾਰ ਪਾਈ ਆ ਮਾੜਾ ਮੋਟਾ।
ਗੱਲ ਗੱਲ ਸਾਈਡ ਪਾਈ ਆ ਮਾੜਾ ਮੋਟਾ ਨਹੀਂ।
ਪਰ ਹੁਣ ਆਪਣੀ ਆਦਤ ਬਣੀ ਵੀ ਆ ਪੁਰਾਣੇ ਨੂੰ, ਹਰੇਈ ਚਾਹੀਦੀ, ਬਾਪੂ ਸਾਡਾ ਹਰੇਈ ਚਾਹੀਦੀ।
ਹਾਂ।
ਮੈਂ ਕਿਹਾ ਮੱਕੀ ਤਾਂ ਲੱਭੀ ਨਹੀਂ, ਮੈਂ ਤਾਂ ਅਚਾਰ ਲੈਣ ਚੱਲਿਆ ਤਾ ਤੂੜੀ 'ਚ।
ਅਚਾਰ ਦਾ ਠੀਕ ਤਾ।
ਮੈਂ ਕਿਹਾ ਤੂੜੀ 'ਚ ਅਚਾਰ ਪਾਈ ਜਾਣਾ।
ਠੀਕ ਤਾ।
ਨਹੀਂ, ਹਰਿਆਈ ਚਾਹੀਦੀ, ਹਰਿਆਈ ਲੱਭ, ਹਰਿਆਈ ਲੱਭ, ਚਾ ਮੱਕੀ ਲੱਭ ਲਈ, ਤਾਂ ਬਹੁਤ ਕੰਮ ਦੀ ਹੈ, ਕਹਿੰਦਾ ਬਸ ਠੀਕ ਆ। ਹੁਣ ਮੈਂ ਜਦ ਦਿਖਾਏ, ਮੈਂ ਸੁੰਡੀਆਂ ਸਾਡੀਆਂ ਦੇਖ, ਕੋਈ ਨਹੀਂ, ਕਹਿੰਦਾ ਮੁਕਾ ਦੇ ਹੁਣ 10 ਦਿਨ 'ਚ। ਮੈਂ ਉਹ ਮੁਕਾਉਣੀ ਤਾਂ ਹੈਗੀ ਉਹ ਜਾਂ ਲੈ ਲਈ।
ਨਾ, ਨਾ, ਕਹਾ ਆਪਾਂ ਝਾੜ ਕੇ ਲਿਆ ਉੱਥੇ ਹੀ।
ਉੱਥੇ ਹੀ ਝਾੜ ਕੇ ਲਿਆਉਂਗਾ।
ਕੁਛ ਨਹੀਂ ਫਰਕ ਪੈਂਦਾ, 5-10 ਮਿੰਟ ਵੱਧੇ ਲੱਗਣੇ ਬਸ। ਭਰੀ ਤੋਂ ਰੁੱਗਾ ਝਾੜ ਦੇਣਾ, ਚੱਕਣ ਲੱਗੇ ਨੇ।
ਹਾਂ, ਬਸ ਚੱਕਣ ਲੱਗੇ ਨੇ।
ਐਂ ਲੂਣ ਦੇਣਾ ਬਸ।
ਹਾਂ, ਬਸ।
ਐਨੇ ਥੱਲੇ ਆ, ਪਰ ਸਾਲੀ ਗਿਰਦੀ ਵੀ ਨਹੀਂ ਚਿਮੜੀ ਦੀ।
ਨਹੀਂ ਗਿਰ ਜਾਂਦੀ, ਉਹ ਟੋਕਾ ਟੋਕਣ ਲੱਗੀ, ਉਹ ਗਿਰ ਗਈ।
ਅੱਛਾ। ਬਸ ਫਿਰ।
ਹੁਣ ਆਏਂ ਤਾਂ ਯਾਰ ਆਪਾਂ ਜੇ ਖੇਤ ਵਿੱਚ ਆਪਣੇ ਪੱਤਾ ਲਪੇਟ ਹੁੰਦੀ ਆ, ਉਹਨੂੰ ਕਹਿੰਦੇ ਆ ਵੀ ਜੇ ਤੁਸੀਂ ਉੱਪਰ ਰੱਸੀ ਫੇਰ ਦੋ, ਤੁਹਾਡੀ 70% ਪੱਤਾ ਲਪੇਟ ਝੜ ਜਾਣੀ, 90%।
ਝੜ ਜਾਂਦੀ ਹੈ।
ਥੱਲੇ ਪਾਣੀ ਭਰ ਕੇ ਨਾ, ਕਹਿੰਦੇ ਰੱਸਾ ਫੇਰ ਦੋ।
ਉਹ ਮਰ ਜਾਂਦੀ ਹੈ।
ਉਹ ਮਰ ਜਾਂਦੀ ਆ। ਉੱਕਣੇ ਹੀ ਆਏਂ ਤਾਂ ਹੁਣ ਸੁੰਡੀ ਝੜਦੀ ਆ ਜੇ ਝਾੜੂਗੇ, ਪਰ
ਗੱਲ ਤੈਨੂੰ ਦੱਸਦਾ, ਜੇ ਹਵਾ ਆਉਂਦੀ ਹੈ, ਸੁੰਡੀ ਮਰ ਹੋ ਜਾਂਦੀ ਆ, ਉਹ ਪੱਤਾ ਖੁੱਲ ਜਾਂਦਾ, ਚਾਰ ਕਿਣੀਆਂ ਪਈਆਂ ਹੁੰਦੀਆਂ।
ਜਾਂ ਪੱਛੋਂ ਚੱਲ ਪਈ, ਅੱਧੀਆਂ ਬਿਮਾਰੀਆਂ ਘਟ ਜਾਂਦੀਆਂ। ਪੱਛੋਂ ਗੱਲ, ਕਿਉਂਕਿ ਪੱਛੋਂ ਗਏ ਪੜਦਾਇ ਨਹੀਂ ਹੋਣੀ, ਪੜਦਾਇ ਗਏ ਬਿਮਾਰੀਆਂ ਪੈਣੀਆਂ।
ਹਾਂ।
ਹੁਣ ਕੋਈ ਵੀ ਜ਼ਿਆਦਾਤਰ ਤੇਲਾ ਏ, ਹੁਣ ਤੇਲੇ ਦਾ ਟਾਈਮ ਅੱਧਾ ਲੰਘ ਗਿਆ। ਕੋਈ ਉਹ ਚਾਂਸ ਆ, ਉਹ ਵੀ ਲੇਟ, ਜਿਹੜੀ ਆ ਮਤਲਬ ਜ਼ਿਆਦਾ ਟਾਈਮ ਵਾਲੀ ਫਸਲ ਆ, ਆਹੋ। ਉਹਨੂੰ ਪਿਆ ਤੇਲਾ ਪੈ ਜਾਵੇ, ਨਹੀਂ ਤੇਲਾ ਪੈਣ ਦਾ ਟਾਈਮ ਅੱਧੇ ਤੇ ਜ਼ਿਆਦਾ ਲੰਘ ਗਿਆ। ਕਿਉਂਕਿ ਪੱਛੋਂ ਨੇ ਫਰਕ ਆ ਤੇਲੇ ਨੂੰ।
ਪਸ਼ੂ ਤਾਂ ਬਿਮਾਰੀ ਨਹੀਂ ਪੈਣ ਦੇਣੀ, ਦੱਖਣ ਤੇ ਬਿਮਾਰੀ ਪੈਂਦੀ ਹੈ।
ਦੱਖਣ ਤੇ।
ਪਸ਼ੂਆਂ ਨੇ ਬਿਮਾਰੀ ਨਹੀਂ ਪੈਣ ਦੇਣੀ।
ਪਰ ਆ 26-27 ਤਰੀਕ ਵਾਲੇ ਰਹਿੰਦੀ ਆ ਬਾਈ, ਪਿਛਲੇ ਸਾਲ ਵਾਲੀ, ਜਿਹੜੇ ਦਿਨ ਹੜ੍ਹ ਆਏ ਤੇ ਜੀਰੀਆਂ ਗੇਰੀਆਂ ਦੀਆਂ। ਯੂਨੀਵਰਸਿਟੀ ਦਾ ਮੇਲੇ ਵਾਲੇ ਦਿਨ ਐਤਕੀ 26-27 ਦੇਖਦੇ ਆ।
ਤੇਰੇ ਸਮਝ ਮੈਂ ਕਿਹੜਾ ਬੀਜ ਵਧੀਆ, ਜਿਹੜਾ ਲੋਟ ਆ ਕੇ ਉਹੀ ਵਧੀਆ।
ਮੇਰੇ ਸਮਝ 'ਚ ਤਾਂ 26 ਯਾਰ, 26 ਯਾਰ 700, 26 ਯਾਰ 777 ਵਧੀਆ।
ਵਧੀਆ। ਠੀਕ ਹੈ ਗੱਲ। ਇਹਨੂੰ ਹਸਵੀਰ ਕਹੀਗਾ, ਕਹਿੰਦਾ ਸਾਲੀਆਂ ਤੱਗੀਆਂ ਪੈਂਦੀਆਂ। ਮੈਂ ਕੋਈ ਨਹੀਂ ਪੈਂਦੇ, ਤੈਨੂੰ ਇਉਂ ਲੱਗਦੀਆਂ। ਕਿਹੜੀ ਤੱਗੀ ਆ ਪੰਮੇ ਦੇ ਮੈਂ?
ਨਹੀਂ ਹੈਗੀ ਯਾਰ।
ਹੈਂ?
ਇਹ ਦੇਖ ਲਈ ਤੇਰੀ ਸਾਰਿਆਂ ਨਾਲੋਂ ਵਧੀਆ ਰਹਿਣੀ ਜੀਰੀ ਇਹ।
ਵਧੀਆ, ਖੇਤ ਵਧੀਆ ਰਹਿੰਦਾ, ਪਨੀਰੀ ਬੀਜ ਹੁੰਦੀ ਸਭ ਤੋਂ ਵਧੀਆ ਹੀ ਰਹਿੰਦਾ।
ਪਨੀਰੀ ਕਰਕੇ ਰੇਹ ਰੂ ਵੱਧ ਪੈ ਜਾਂਦਾ।
ਹਾਂ।
ਇਹ ਸਾਰਿਆਂ ਨਾਲੋਂ ਵਧੀਆ ਰਹਿਣਾ ਇਹਨੇ ਫੇਰ ਐਤਕੀ ਦੇਖੀ। ਇਹ ਸਾਰਿਆਂ ਨਾਲੋਂ ਆਕੜਿਆ ਖੜਾ ਜੀਰੀ ਹੁਣ।
ਹੋਰ?
ਅਜੇ ਹੋਰ ਫੇਰ ਵੀ ਖੇਤ ਢਿੱਲੇ ਆ। ਇਹ ਖੇਤ ਦੇਖ ਲੈ।
ਇੱਕ ਯਾਰ ਪਾਈਪ ਬਹੁਤ ਲੀਕ ਆ ਉਹ। ਹੁਣ ਪਾਣੀ ਸਾਨੂੰ ਚਾਹੀਦਾ ਨਹੀਂ ਜੀਰੀ ਨੂੰ। ਇਹਨੇ ਹੋਣਾ ਲੀਕ। ਉਹ ਪਾਈਪ ਨੇ।
ਫਿਰ ਠੀਕ ਕਰਾ ਲਓ।
ਬਹੁਤ ਲੀਕ ਹੁੰਦਾ ਪਾਈਪ, ਇੰਨਾ ਛੱਡ ਦੇ ਗੱਲ।
ਖੂਹ ਚ ਵੀ ਨਹੀਂ ਪਾਣੀ ਜਾ ਸਕਦਾ।
ਖੂਹ ਚ ਜਾਣਾ ਨਹੀਂ ਉੱਧਰ ਤੇ। ਇਹਨਾਂ ਨੂੰ ਕਹਿਣਾ ਵੀ ਭਾਈ ਆਪਣੇ ਸੈੱਟ ਕਰੋ ਇਹਨੂੰ, ਠੀਕ ਨਹੀਂ ਗੱਲ? ਹੁਣ ਇਹਦੇ ਨਾਲ ਜੀਰੀ ਦਾ ਪਾਣੀ ਨਹੀਂ ਪੈਣਾ। ਇੱਕ ਉਹ ਮੁਰਗੀ ਫਾਰਮ ਵਾਲੇ ਨੂੰ ਕਹਿ ਕੇ ਆਇਆ ਮੈਂ, ਆਪਣਾ ਪਾਈਪ ਇੱਧਰ ਕਰੋ ਬਾਈ ਹੁਣ।
ਉੱਥੇ ਵੀ ਤੇਰੇ ਖੇਤ ਚ ਜਾਂਦਾ ਉਹ?
ਰੋਜ਼ ਨਹਾਉਣਾ ਉਰੇ, ਠੀਕ ਨਹੀਂ ਗੱਲ? ਉੱਥੇ ਉਹਨਾਂ ਨੇ ਕਿਆ ਕਰਿਆ, ਆਏ ਨਾ ਉੱਪਰ ਪਾਈਪ ਪਾ ਕੇ ਆਏ, ਜਿੱਧਰ ਧਾਨ ਆ ਮੇਰੇ ਉੱਧਰ ਆਏ ਛੱਡਦੇ ਆ, ਥੱਲੇ ਖੜ ਕੇ ਨਹਾਉਂਦੇ ਆ। ਇਹਨਾਂ ਤਾਂ ਰੋਜ਼ ਹੀ ਨਹਾਉਣਾ, ਪਾਣੀ ਧਾਨਾਂ ਨੇ ਥੋੜ੍ਹਾ ਲੈਣਾ ਰੋਜ਼ ਹੁਣ।
ਹੁਣ ਤਾਂ ਗੱਲ ਖਤਮ ਹੋ ਗਿਆ।
ਉਹਨਾਂ ਨੂੰ ਕਹਿਣਾ ਆਪਣਾ ਦੂਜੀ ਸਾਈਡ ਕਰ ਇਹਨਾਂ ਨੂੰ।
ਆਹ ਕਾਹਦਾ ਦਰਖਤ ਆ?
ਕਿਹੜਾ? ਆਹ ਪਤਾ ਨਹੀਂ ਕਿਹੜਾ, ਛਾਵਾਂ ਜੀ ਵਾਲਾ ਇਹ ਸੀਪੇ ਨੇ ਲਾਇਆ ਤਾ ਇਹ।
ਹੈਂ?
ਇਹੀ ਲਿਆਇਆ ਤਾ, ਸੀਪਾ ਹੀ ਲਿਆਇਆ ਤਾ, ਤਿੰਨ ਚਾਰ ਦਰਖਤ ਆ।
ਪੱਤਾ ਵੀ ਤਾਂ ਪਿਲਕਣ ਵਰਗਾ ਲੱਗਦਾ।
ਛਾਵਾਂ ਵਾਲਾ ਹੀ ਹੈ। ਕਹਿੰਦਾ ਛਤਰੀ ਬਹੁਤ ਕੰਮ ਦੀ ਹੁੰਦੀ ਸੀ। ਛਤਰੀ ਬਹੁਤ ਕੰਮ ਦੀ ਹੁੰਦੀ।
ਹਾਲ ਦੀ ਘੜੀ ਤਾਂ ਸਿਰ ਖੜਾਈ ਫਿਰਦਾ, ਹਲੇ ਤਾਂ ਛਤਰੀ ਕੋਈ ਨਹੀਂ ਦੇਦੀ ਹੈਗੀ।
ਹਾਂ।
ਛਤਰੀ ਵਾਲਾ ਤਾਂ ਹੋਏ ਦੇਖਿਆ ਬਣ ਗਿਆ ਉਹਦਾ।
ਉਹ ਵੀ ਸਾਲੀ ਪਹਿਲਾਂ ਛੰਗਾਈ ਨਹੀਂ ਹੋਣੀ।
ਉਹ ਛਤਰੀ ਵਾਲੀ ਚੀਜ਼ ਆ।
ਹਾਂ, ਹੁਣ ਠੀਕ ਆ ਇੱਥੇ ਇਹ।
ਨਾ ਨਾ, ਠੀਕ ਆ ਹੁਣ ਤਾਂ।
ਹੁਣ ਇਹਦਾ ਪੱਤਾ ਝੜ ਗਿਆ ਜਦ ਇਹਦੀ ਇਹ ਖੋਲ ਦੇਣੀ ਇਹਨੇ।
ਉਹਨੇ ਸਭ ਤੋਂ ਵਧੀਆ ਰਹਿਣਾ ਤੇਰੀ ਨੇ।
ਹੈਂ?
ਉਹਨੇ ਸਭ ਤੋਂ ਵਧੀਆ ਰਹਿਣਾ।
ਉਹ ਡੇਕ ਬਹੁਤ ਕੰਮ ਦੀ ਹੈ।
ਉਹ ਡੇਕ ਬਹੁਤ ਕੰਮ ਦੀ।
ਉਹ ਬਹੁਤ ਕੰਮ ਦੀ ਜਿਹੜੀ ਉਹ ਖੜੀ ਹੈ।
ਹਾਂ, ਉਹ ਇਹਦੇ ਨਾਲੋਂ ਵੀ ਵਧੀਆ ਉਹਦਾ।
ਹਾਂ, ਉਹ ਬਹੁਤ ਕੰਮ ਦੀ ਹੈ।
ਉਹ ਦੋਹੇ ਡੇਕਾਂ ਵਧੀਆ।
ਚੱਲ ਜੇ ਨਾ ਹੋਈ ਆ ਤਾਂ ਵੀ ਕੁਛ ਨਹੀਂ। ਉਹ ਠੀਕ ਆ ਉਧਰ। ਤੂਤ ਵੀ ਠੀਕ ਹੋ ਜਾਣਾ ਹੁਣ।
ਨਾ ਨਾ, ਹੋ ਗਿਆ ਤੂਤ ਤਾਂ।
ਹਾਂ। ਛਾਵਾਂ ਪੂਰੀ ਹੋ ਗਈ ਹੁਣ।
ਨਾ, ਛਾਵਾਂ ਉਧਰ ਤਾਂ ਪੂਰੀ ਆ, ਦੇਖ, ਐ ਸੂਰਜ ਨੂੰ ਘੇਰਦੇ ਆ ਤੂਤ। ਦੋਏ ਡੇਕਾਂ ਹੋ ਗਈਆਂ, ਪਪੂਲਰ ਨੇ ਬਥੇਰਾ ਸਾਥ ਦੇ ਦੇਣਾ ਇਹਨੇ।
ਪਪੂਲਰ ਨੇ ਦੇ ਦੇਣਾ, ਪਪੂਲਰ ਨੇ।
ਪਪੂਲਰ ਤੈਨੂੰ ਪੱਟਣਾ ਪੈਣਾ, ਪਰ ਉਹਨੇ ਤੇਰੀ ਡੇਕ ਦੱਬ ਲੈਣੀ।
ਪਪੂਲਰ ਪਟਾ ਦੂੰਗੇ, ਵੱਢ ਦੂੰਗੇ ਕਿਸੇ ਦਿਨ। ਮਾੜੀ ਡੇਕ ਹੋਰ ਹੋ ਜਵੇ।
ਵੱਢਣਾ ਕਾਹਨੂੰ, 2000 ਰੁਪਏ ਦਾ ਚਲੇ ਜਾਣਾ, 1000 ਰੁਪਏ ਦਾ। ਹੋਰ ਹੋਇਆ ਵਾ ਉਹ।
ਹਾਂ। ਨਹੀਂ, ਸਿਰ ਵੱਢ ਤੇ ਛਾਵਾਂ ਤਾਂ ਰਹੂਗੀ ਉਹ। ਸਿਰ ਵੱਢ ਦੇਵੇ ਪਪੂਲਰ ਦਾ।
ਹਾਂ, ਉੱਪਰ ਤੇ ਛਾਂਗ ਦੇਵੇ।
ਹੋਰ ਕਿਆ? ਉਹਦਾ ਸਿਰ ਜਿਹਾ ਵੱਢ ਦੇ। ਛਾਂਗਣਾ ਕਹਿੰਦੇ, ਸਿਰ ਵੱਢ ਦੇ ਉੱਪਰ ਤੇ ਬਸ।
ਨਾ ਨਾ, ਠੀਕ ਆ।
ਉਹਨੇ ਝਾਂਗਰ ਜਿਹਾ ਬਣ ਜਾਣਾ ਫਿਰ। ਨਾ ਗਿਰੇ ਨਾ ਵਾਸਤਾ।
ਉਹ ਤਾਂ ਹੈ। ਚਲੋ ਠੀਕ ਆ ਜੀ, ਫਿਰ ਮਿਲਦੇ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।